ਕਿ ਸਾਡੇ ਮਾਨਯੋਗ ਸ਼੍ਰੀਮਤੀ ਪ੍ਰਗਿਆ ਜੈਨ ਆਈਪੀਐਸ ਐਸਐਸਪੀ ਫਰੀਦਕੋਟ ਜੀ ਨੇ ਨਸ਼ਿਆਂ ਦੇ ਖਿਲਾਫ ਜੋ ਮੁਹਿੰਮ ਚਲਾਈ ਹੈ, ਉਸ ਨੂੰ ਅੱਗੇ ਤੋਰਦੇ ਹੋਏ ਕੱਲ ਸੀਆਈਏ ਜੈਤੋ ਦੀ ਟੀਮ ਦੇ ਇੰਚਾਰਜ ਏਐਸਆਈ ਅੰਗਰੇਜ਼ ਸਿੰਘ ਨੇ ਬਿਸ਼ਨੰਦੀ ਰੋਡ ਪਰ ਨਾਕਾ ਲਗਾਇਆ ਸੀਗਾ। ਭਗਤੂ ਵਾਲੇ ਸਾਈਡ ਤੋਂ ਇੱਕ ਜੁਪੀਟਰ ਐਕਟਿਵਾ ਆਂਦੀ ਦਿਖਾਈ ਦਿੱਤੀ ਗਈ, ਜੋ ਪੁਲਿਸ ਪਾਰਟੀ ਨੂੰ ਦੇਖ ਕੇ ਮੁੜਨ ਲੱਗਾ ਤੇ ਜਿਸ ਨੂੰ ਕਾਬੂ ਕੀਤਾ ਗਿਆ, ਜਿਸ ਦਾ ਵਜ਼ਨ ਕੀਤਾ ਗਿਆ, ਉਹ ਚਾਲੀ ਕਿਲੋ ਭੁੱਕੀ ਬਰਾਮਦ ਹੋਈ ਆ, ਜਿਸ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ। ਇਹ ਕੁਲਦੀਪ ਸਿੰਘ ਲੁੰਡੀ ਸਨ of Jagga Singh, ਵਾਸੀ ਪਿੰਡ ਘੱਗਾ, ਤਹਿਸੀਲ ਗਿੱਦੜਬਾਹਾ, ਜ਼ਿਲ੍ਹਾ ਮੁਕਤਸਰ ਦਾ ਰਹਿਣ ਵਾਲਾ। ਇਸ ਤੋਂ ਪਹਿਲਾਂ ਵੀ ਨੌ ਪਰਚੇ ਦਰਜ ਹਨ। ਸੱਤ ਪਰਚੇ ਇਹਦੇ ਖਿਲਾਫ ਮੁਕਤਸਰ ਜ਼ਿਲ੍ਹੇ ਦੇ ਵਿੱਚ ਦਰਜ ਹਨ, ਦੋ ਪਰਚੇ ਬਠਿੰਡੇ ਦੇ ਵਿੱਚ ਹਨ ਤੇ ਇੱਕ ਇੱਥੇ। ਪਰਚਾ ਰਜਿਸਟਰ ਹੋ ਗਿਆ ਹੈ। ਇਹਦਾ ਪੁਲਿਸ ਰਿਮਾਂਡ ਲਵਾਂਗੇ, ਇਹਦਾ ਬੈਕਵਰਡ ਲਿੰਕ ਪਤਾ ਕਰਾਂਗੇ ਕਿੱਥੋਂ ਲੈ ਕੇ ਆਇਆ ਸੀ ਤੇ ਫਾਰਵਰਡ ਵੀ ਦੇਖਾਂਗੇ ਕਿਸ ਨੂੰ ਦੇਣ ਜਾ ਰਿਹਾ ਸੀਗਾ।